ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਪ੍ਰਭ ਆਸਰਾ ਸੰਸਥਾ ਵਿੱਚ ਖੜੇ ਹਾਂ, ਜਿੱਥੇ ਕਿ ਅੱਜ ਦੀਵਾਲੀ ਦਾ ਤਿਉਹਾਰ ਬੜੇ ਧੂਮਧਾਮ ਦੇ ਨਾਲ ਬੱਚਿਆਂ ਵੱਲੋਂ ਅ, ਕਰਵਾਇਆ ਜਾ ਰਿਹਾ ਤੇ ਇੱਥੇ ਬੱਚੇ ਬੜੇ ਹੀ ਹਰਸ਼ ਚੋਅ ਦੇ ਨਾਲ ਅ, ਜੋ ਅ, ਦੀਵਾਲੀ ਦੀ ਖੁਸ਼ੀਆਂ ਵੀ ਜ਼ਾਹਿਰ ਕਰ ਰਹੇ ਨੇ ਤੇ ਦੀਵਾਲੀ ਦੇ ਵਿੱਚ ਖੇਡਾਂ ਖੇਡ ਕੇ ਖੁਸ਼ੀ ਵੀ ਅ, ਜ਼ਾਹਿਰ ਕਰ ਰਹੇ ਨੇ। ਇੱਥੇ ਵੱਖ-ਵੱਖ ਜੋ ਅ, ਸੰਗੀਤਕਾਰ ਹੈ ਉਹ ਵੀ ਅ, ਪੁੱਜੇ ਹੋਏ ਨੇ ਤੇ ਮਲਵਾਈ ਗਿੱਧੇ ਵਾਲੇ ਵੀ ਅ, ਪੁੱਜੇ ਹੋਏ ਨੇ। ਗੱਲਬਾਤ ਵੀ ਅਲੀ ਦੇ ਨਾਲ ਕਰਨ ਦੀ ਕੋਸ਼ਿਸ਼ ਕਰਦੇ ਆ। ਆ ਭਾਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਪ੍ਰਭ ਆਸਰਾ ਸੰਸਥਾ ਵਿੱਚ ਪੁੱਜੇ ਹੋ ਅੱਜ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰਿਆਂ ਨੂੰ ਤੁਹਾਡਾ ਧੰਨਵਾਦ ਕਰਦੇ ਹਾਂ, ਪ੍ਰਭ ਆਸਰਾ ਦੀ ਪੂਰੀ ਟੀਮ ਦਾ ਧੰਨਵਾਦ ਕਰਦੇ ਹਾਂ। ਸੋ ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝਦਾ ਜੀ ਕਿ ਜੋ ਪ੍ਰਮਾਤਮਾ ਨੇ ਇਹ ਸੇਵਾ ਮੇਰੇ ਮੁਕੱਦਰ 'ਚ ਲਿਖੀ ਹੈਗੀ। ਮੈਂ ਸਾਰਿਆਂ ਨੂੰ ਇਹੀ ਅਪੀਲ ਕਰੂੰਗਾ ਕਿ ਆਪਾਂ ਹੋਰ ਕੱਪੜੇ ਲੀੜਿਆਂ ਤੇ ਬਰਥਡੇ ਸੈਲੀਬ੍ਰੇਟ ਕਰਦੇ ਹਾਂ ਸਾਰੇ ਜਾਣੇ, ਹਨਾ, ਵੀ ਇੱਕ ਵਾਰ ਜ਼ਰੂਰ ਇੱਥੇ ਵਿਜ਼ਿਟ ਕਰਿਓ ਆ ਕੇ। ਤੁਸੀਂ ਇਹਨਾਂ ਬੱਚਿਆਂ ਨਾਲ ਟਾਈਮ ਗੁਜ਼ਾਰਿਓ, ਜਿਨ੍ਹਾਂ ਨੇ ਇਹਨਾਂ ਇਹਨਾਂ ਨੂੰ ਦੇਖ ਲਿਆ, ਪ੍ਰਮਾਤਮਾ ਦੇਖ ਲਿਆ, ਕਿਉਂਕਿ ਇਹ ਸੱਚੇ ਸੁੱਚੇ ਲੋਕ ਨੇ। ਉਹ ਇੰਸਟਾਗ੍ਰਾਮ ਬਾਹਰਲੀ ਦੁਨੀਆ ਤੋਂ ਜਿਹੜਾ ਆਪਾਂ ਅੱਜ ਕੱਲ੍ਹ ਯੁੱਗ 'ਚ ਪਏ ਆ, ਇਹ ਸਤਯੁਗੀ ਲੋਕ ਨੇ। ਸੋ ਮਾਵਾਂ ਬੈਠੀਆਂ ਨੇ, ਭੈਣਾਂ ਬੈਠੀਆਂ ਨੇ, ਮੈਂ ਕੋਈ ਪ੍ਰੋਗਰਾਮ ਕਰਨ ਨਹੀਂ ਆਇਆ, ਮੈਂ ਸਿਰਫ ਇਹਨਾਂ ਦਾ ਪਿਆਰ ਤੇ ਇਹਨਾਂ ਦੀਆਂ ਦੁਆਵਾਂ ਲੈਣ।
ਅਕਸਰ ਦੇਖਣ ਨੂੰ ਆਇਆ ਜਿੱਥੇ ਕਿ ਲੋਕ ਭੀੜ ਬਹੁਤ ਜ਼ਿਆਦਾ ਹੁੰਦੀ ਹੈ ਤੇ ਲੋਕ ਉੱਥੇ ਹੀ ਜਾਂਦੇ ਆ ਪਾਰਟਿਸਿਪੇਟ ਕਰਨ ਵਾਸਤੇ। ਤੁਸੀਂ ਲਵਾਰਿਸ ਬੱਚੇ ਜੋ ਕਿ ਬੇਸਹਾਰਾ ਬੱਚੇ ਆ, ਉਹਨਾਂ ਦੇ ਕੋਲ ਪਹੁੰਚੇ ਹੋ, ਕਿਸ ਤਰ੍ਹਾਂ ਮਹਿਸੂਸ ਹੁੰਦਾ?
ਭਾਜੀ, ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਮੇਰੇ ਕੋਲ ਲਫ਼ਜ਼ ਨਹੀਂ ਇਹਨਾਂ ਲਈ, ਲਵਾਰਸ ਨਹੀਂ ਹੈਗੇ ਇਹਨਾਂ ਦੇ ਹਜ਼ਾਰਾਂ, ਜਿਹਦਾ ਕੋਈ ਨਹੀਂ ਹੁੰਦਾ ਪ੍ਰਮਾਤਮਾ ਹੁੰਦਾ। ਦੇਖੋ ਹਨਾ, ਸਾਰੇ ਆਪਾਂ ਰਲ ਮਿਲ ਕੇ ਇਹਨਾਂ ਲਈ ਦੁਆ ਕਰਾਂਗੇ। ਸਾਡੀ ਤਾਂ ਕੀ ਔਕਾਤ ਆ, ਦੇ ਦਈਏ ਹਨਾ। ਬਹੁਤ ਲੋਕ ਨੇ ਏਦਾਂ ਦੇ ਜਿਨ੍ਹਾਂ ਨੇ ਪ੍ਰਮਾਤਮਾ ਨੂੰ ਬਹੁਤ ਕੁਝ ਦਿੱਤਾ ਹੋਇਆ। ਮੈਂ ਦੁਆ ਕਰਦਾ ਭਾਜੀ ਦੇ ਚੈਨਲ ਦੇ ਰਾਹੀਂ, ਮਾਧਿਅਮ ਰਾਹੀਂ ਹਨਾ, ਵੀ ਤੁਸੀਂ ਜ਼ਰੂਰ ਇੱਥੇ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰਿਆ ਕਰੋ। ਬਾਬੇ ਨਾਨਕ ਨੇ ਕਿਹਾ ਵੀ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਚੋਂ ਦਾਨ ਕਰਨਾ, ਪਲੀਜ਼ ਇੱਥੇ ਕਰਿਆ ਕਰੋ ਲੋੜਵੰਦਾਂ ਨੂੰ, ਜਿੱਥੇ ਲੋੜ ਹੈ, ਜਿੱਥੇ ਸਹੀ ਜ਼ਰੂਰਤ ਹੈਗੀ। ਅੱਜ ਕੱਲ੍ਹ ਕਲਯੁਗ ਇੰਨਾ ਆ ਗਿਆ ਪੰਜਾਬ ਦੇ ਵਿੱਚ, ਅਸੀਂ ਦਿਖਾਵੇ 'ਚ ਫਸੇ ਹੋਏ ਹਾਂ, ਝੂਠੇ ਦਿਖਾਵੇ 'ਚ ਫਸੇ ਹੋਏ ਹਾਂ, ਅਹ ਝੂਠੀ ਸ਼ੋਹਰਤ ਦੇ ਵਿੱਚ ਫਸੇ ਹੋਏ ਹਾਂ, ਬਲਕਿ ਪਤਾ ਹੈ ਕਿ ਸਭ ਕੁਝ ਇੱਥੇ ਰਹਿ ਜਾਣਾ ਸਾਡਾ। ਅੱਜ ਦੀ ਪੰਜਾਬ ਤੇ ਪਤਾ ਨਹੀਂ ਕਿਹਨੂੰ ਨਜ਼ਰ ਲੱਗੀ ਆ। ਸਾਡਾ ਰਾਜਵੀਰ ਜਵੰਦਾ, ਵਾਹਿਗੁਰੂ ਮਿਹਰ ਕਰੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਦੇਖੋ ਅੱਜ ਡਿਫੈਂਡਰਾਂ ਮੋਟਰਸਾਈਕਲ ਇੱਥੇ, ਉਹ ਇੱਕ ਆਪਣੀ ਸਰਕਾਰ ਦੇ ਗਲਤ ਸਿਸਟਮ ਦੀ ਵਜ੍ਹਾ ਨਾਲ ਜੋ ਅਵਾਰਾ ਪਸ਼ੂ ਨੇ ਬਹੁਤ ਮੌਤਾਂ ਹੋਈਆਂ ਨੇ, ਪਰ ਸਾਡਾ ਇੱਕ ਪੰਜਾਬ ਦਾ ਉੱਭਰਦਾ ਸਿਤਾਰਾ ਜਿਹਦਾ ਬਹੁਤ ਵੱਡਾ ਵਰਲਡ ਵਾਈਡ ਦੇ ਨਾਮ ਸੀਗਾ, ਸਾਡਾ ਭਰਾ ਅੱਜ ਸਾਡੇ 'ਚ ਨਹੀਂ। ਉਹ ਸਾਨੂੰ ਥੋੜੇ ਦਿਨ ਲਈ ਮਹਿਸੂਸ ਹੋਣਾ, ਪਰ ਉਹਦੇ ਬੱਚਿਆਂ ਨੂੰ, ਉਹਦੀ ਮਾਂ ਨੂੰ, ਤੇ ਉਹਦੇ ਪਰਿਵਾਰ ਨੂੰ, ਉਹਦੇ ਹਮਸਫਰ ਨੂੰ ਜਿਹੜੀ ਕਮੀ ਆ, ਉਹ ਸ਼ਾਇਦ ਕਦੇ ਨਾ ਪੂਰੀ ਹੋਵੇ।
ਅ, ਮਲਵਾਈ ਗਿੱਧਾ ਅ, ਤੁਸੀਂ ਪੇਸ਼ ਕਰਦੇ ਹੋ, ਬਹੁਤ ਵਧੀਆ ਤੇ ਲੋਕ ਪਸੰਦ ਵੀ ਕਰਦੇ ਆ, ਪਰ ਕਿਤੇ ਨਾ ਕਿਤੇ ਵਿੱਚ ਨੂੰ ਵਿੱਚ ਅਲੋਪ ਹੋ ਗਿਆ ਸੀਗਾ, ਫਿਰ ਤੁਸੀਂ ਉਹਨੂੰ ਪ੍ਰਫੁੱਲਿਤ ਕਰਕੇ ਇੱਕ ਪਲੇਟਫਾਰਮ ਤੇ ਲੈ ਕੇ ਆਏ। ਕੀ ਕਹਿਣਾ ਚਾਹੁੰਦੇ ਹੋ ਇਸ ਨੂੰ ਲੈ ਕੇ?
ਭਾਜੀ, ਸਿਆਣੇ ਕਹਿੰਦੇ ਨੇ ਨਵਾਂ ਨੌਂ ਦਿਨ ਤੇ ਸਰਾ ਪੁਰਾਣਾ ਸੌ ਦਿਨ, ਹਨਾ? ਤੇ ਇਹ ਟਾਈਮ ਆਉਣਾ ਸੀ, ਆਪਣਾ ਕਲਚਰ ਹੈ ਇਹ। ਅਸੀਂ ਕੋਸ਼ਿਸ਼ ਕਰਦੇ ਹਾਂ ਲੋਕਾਂ ਨੂੰ ਸਮਝਾਉਣ ਦੀ, ਕਈ ਲੋਕਾਂ ਨੂੰ ਤਾਂ ਇਹ ਨਹੀਂ ਪਤਾ ਵੀ ਇਹਨੂੰ ਕਹਿੰਦੇ ਕੀ ਨੇ, ਸਾਡਾ ਵਿਰਸਾ, ਕਿਉਂਕਿ ਅਸੀਂ ਜਦ ਤੱਕ ਆਪਣੇ ਬੱਚਿਆਂ ਨੂੰ ਹੀ ਸਿਖਾਵਾਂਗੇ। ਅਹ ਅੱਜ ਦੇ ਲੋਕ ਨੇ ਕਿ ਜਿਹੜੇ ਬੱਚੇ ਉੱਠਣ ਸਾਰ ਫੋਨ ਦੇਖਦੇ ਨੇਗੇ, ਠੀਕ ਹੈ ਜੀ, ਉਹਨਾਂ ਨੂੰ ਘੁਮਾਇਆ ਜਾਂਦਾ ਡੌਗੀ ਲੈ ਕੇ। ਪਹਿਲਾਂ ਸਵੇਰੇ ਮਾਪੇ ਗੁਰਦੁਆਰੇ ਜਾਂਦੇ ਸੀ ਤੇ ਬੱਚੇ ਪਾਠ ਕਰਦੇ ਸੀ। ਮੈਂ ਤੁਹਾਡੇ ਚੈਨਲ ਰਾਹੀਂ ਇਹ ਦੁਆ ਕਰਨਾ ਚਾਹੁੰਦਾ ਵੀ ਜੋ ਅਸੀਂ ਪੰਜਾਬੀ ਹਾਂ, ਉਹ ਕੋਈ ਨਹੀਂ ਹੈਗਾ। ਤੁਸੀਂ ਭਾਵੇਂ ਵਰਲਡ 'ਚ ਜਿੱਥੇ ਮਰਜ਼ੀ ਚਲੇ ਜਾਵੋ, ਜੋ ਆਪਣਾ ਪਹਿਰਾਵਾ, ਆਪਣਾ ਖਾਣਾ ਦਾਣਾ, ਆਪਣਾ ਕਲਚਰ, ਉਹ ਨਹੀਂ ਕਿਤੇ ਹੈਗਾ। ਪਲੀਜ਼ ਆਪਣੇ ਬੱਚਿਆਂ ਨੂੰ ਬਾਣੀ ਨਾਲ ਜੋੜੋ, ਸੱਚ ਦਾ ਰਸਤਾ ਦੱਸੋ। ਇਸ ਧਰਤੀ ਨੇ ਹਜ਼ਾਰਾਂ ਸਿੰਗਰ, ਹਜ਼ਾਰਾਂ ਸੂਰਵੀਰ ਪੈਦਾ ਕੀਤੇ ਨੇ ਔਰ ਬਾਬੇ ਨਾਨਕ ਦੀ ਧਰਤੀ, ਇੱਥੇ ਕਿਸੇ ਕਿਸੇ ਚੀਜ਼ ਦੀ ਕਦੇ ਵੀ ਕਮੀ ਨਹੀਂ ਆ ਸਕਦੀ। ਪਲੀਜ਼ ਅਸੀਂ ਭਟਕੇ ਹੋਏ ਆ, ਆਪਣੀ ਪੰਜਾਬੀ ਅਤੇ ਆਪਣੀ ਮਾਂ ਬੋਲੀ ਨੂੰ ਪਿਆਰ ਕਰੋ, ਬੱਚਿਆਂ ਨੂੰ ਸਿਖਾਓ, ਆਪਣਾ ਇਤਿਹਾਸ ਦੱਸੋ ਵੀ ਭਗਤ ਸਿੰਘ ਕੌਣ ਸੀ, ਗੁਰੂ ਨਾਨਕ ਦੇਵ ਕੌਣ ਸੀ, ਦਸੇ ਗੁਰੂ ਕੌਣ ਸੀ। ਅੱਜ ਦੇ ਬੱਚਿਆਂ ਨੂੰ ਨਹੀਂ ਪਤਾ ਭਾਜੀ।
ਜਿਹੜੇ ਅੱਜ ਵੀ ਕੁਝ ਸਿੰਗਰ ਹੈ ਜਿਹੜੇ ਨੇ ਪੁੱਠੇ ਗੀਤ ਗਾਉਂਦੇ ਨੇ, ਭੜਕਾਊ ਗੀਤ ਗਾਉਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਸ ਮੇਰਾ ਇੱਕੋ ਹੀ ਮੈਸੇਜ ਹੈ ਜੀ, ਤੇ ਬਸ ਵੀਰੇ ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਤੁਹਾਡਾ ਪਰਮਾਤਮਾ ਨੇ ਬਹੁਤ ਬਹੁਤ ਵੱਡਾ ਨਾਮ ਬਣਾਇਆ, ਕਿਉਂਕਿ ਉਹਨਾਂ ਨੂੰ ਕਰੋੜਾਂ ਦੁਨੀਆ ਸੁਣਦੀ ਆ। ਸਾਨੂੰ ਤਾਂ ਕੁਝ ਲੋਕ ਨੇ ਜਿਹੜੇ ਬੁੱਕ ਕਰਦੇ ਨੇ, ਹਨਾ, ਉਹਨਾਂ ਨੂੰ ਬਾਰਾਂ ਮਹੀਨੇ ਤੀਹ ਦਿਨ ਉਹਨਾਂ ਦੇ ਗਾਣੇ ਗੱਡੀਆਂ 'ਚ, ਕਾਰਾਂ 'ਚ, ਡੀਜਿਆਂ 'ਚ ਚੱਲਦੇ ਨੇ। ਪਲੀਜ਼ ਚੰਗਾ ਸੇਧ ਦਿਓ ਪੰਜਾਬ ਨੂੰ, ਕਿਉਂਕਿ ਆਪਣਾ ਫਿਰ ਸੋਨੇ ਦੀ ਚਿੜੀ ਬਣ ਜੇ। ਬਟ ਆਪਾਂ ਪੰਜਾਬ ਪੰਜਾਬ ਨੂੰ ਸੋਨੇ ਦੀ ਚਿੜੀ ਕਹਿੰਦੇ ਆ, ਪਰ ਅੱਜ ਦੀ ਡੇਟ 'ਚ ਨਹੀਂ ਭਾਜੀ, ਮੈਂ ਇਹ ਚੀਜ਼ ਨੂੰ ਨਹੀਂ ਮੰਨਦਾ। ਭਟਕੇ ਹੋਏ ਆ ਅਸੀਂ। ਜਿੰਨੇ ਪੰਜਾਬੀ ਸਿੰਗਰ ਨੇ, ਪਰਿਵਾਰਕ ਗੀਤ ਜਿਵੇਂ ਬਾ- ਰਣਜੀਤ ਬਾਵਾ ਵੀਰਾ ਹੋ ਗਿਆ, ਜਵੰਦਾ ਵੀਰ ਹੋ ਗਿਆ, ਮਾਨ ਸਾਹਿਬ ਹੋ ਗਏ, ਹੋਰ ਬਹੁਤ ਅਨੇਕਾਂ ਸਿੰਗਰ ਨੇਗੇ, ਹਨਾ, ਵੀ ਇਹ ਚੀਜ਼ ਕਰਕੇ ਸਾਫ ਸੁਥਰਾ ਗਾਓ ਤੇ ਘੱਟ ਗਾ ਲਓ, ਬਸ ਮੇਰੀ ਇਹੀ ਗੁਜ਼ਾਰਿਸ਼ ਹੈ।
ਧੰਨਵਾਦ ਜੀ।
Thank you.
ਅਹ ਤਾਂ ਇਹ ਸੀ ਅ, ਅਲੀ ਭਾਈ ਸਾਹਿਬ, ਇਹਨਾਂ ਨੇ ਇਹ ਗੱਲ ਆਖੀ ਹੈ ਕਿ ਸਾਫ ਸੁਥਰੇ ਗੀਤ ਜਿਹੜੇ ਆ ਗਾਣੇ ਚਾਹੀਦੇ ਆ। ਤੇ ਪ੍ਰਭ ਆਸਰਾ ਸੰਸਥਾ ਦੀਆਂ ਅ, ਤੁਹਾਨੂੰ ਹੋਰ ਬੱਚਿਆਂ ਦੀਆਂ ਤਸਵੀਰਾਂ ਵੀ ਅ, ਵਿਖਾਵਾਂਗੇ, ਅ, ਜਿਹੜੇ ਕਿ ਇੱਥੇ ਅ, ਖੁਸ਼ੀ ਜ਼ਾਹਿਰ ਕਰ ਰਹੇ ਨੇ ਤੇ ਪ੍ਰਭ ਆਸਰਾ ਸੰਸਥਾ ਦੇ ਵਿੱਚ ਅੱਜ ਸ- ਦੀਵਾਲੀ ਦਾ ਤਿਉਹਾਰ ਸੈਲੀਬ੍ਰੇਟ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਇਹਨਾਂ ਨੂੰ ਮੁਬਾਰਕਾਂ ਅ, ਦੇ ਸਕਦੇ ਹੋ। ਤੇ ਸਪੈਸ਼ਲ ਪੰਡਾਲ ਦੇ ਵਿੱਚ ਕਾਫੀ ਅ, ਲੋਕ ਵੀ ਜਿਹੜੇ ਆ ਦੂਰ ਦੂਰ ਤੋਂ ਇਹਨਾਂ ਬੱਚਿਆਂ ਦੇ ਨਾਲ ਦੀਵਾਲੀ ਸੈਲੀਬ੍ਰੇਟ ਕਰਨ ਦੇ ਲਈ ਆਏ ਹੋਏ ਨੇ ਤੇ ਲੋਕਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਪ੍ਰਭ ਆਸਰਾ ਸੰਸਥਾ ਦੇ ਮੁਖੀ ਅ, ਭਾਈ ਸ਼ਮਸ਼ੇਰ ਸਿੰਘ ਤਾਂ ਇਸ ਵਕਤ ਬਾਹਰ ਗਏ ਹੋਏ ਨੇ ਤੇ ਬੀਬੀ ਰਜਿੰਦਰ ਕੌਰ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਦੀਵਾਲੀ ਦੇ ਮੌਕੇ ਉਹ ਕੀ ਕਹਿਣਾ ਚਾਹੁੰਦੇ ਆ ਦੇਸ਼ ਵਾਸੀਆਂ ਨੂੰ।